ਸਿੰਘ, ਚੇਅਰਮੈਨ ਸਭਰਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਅੱਜ ਡੀਐਸਪੀ ਪੱਟੀ ਵੱਲੋਂ ਪਬਲਿਕ ਮੀਟਿੰਗ ਕੀਤੀ ਗਈ ਹੈ?
ਅਸੀਂ ਡੀਐਸਪੀ ਸਾਹਿਬ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲੇ ਅਸੀਂ ਆਸ ਕਰਦੇ ਹਾਂ ਵੀ ਜਿਹੜਾ ਨਸ਼ੇ ਦਾ ਛੇਵਾਂ ਦਰਿਆ ਵਗਣ ਡਿਆ ਵਾ, ਵੀ ਹੋ ਸਕਦਾ ਵਾ ਵੀ ਇਹ 'ਤੇ ਕੰਟਰੋਲ ਕੀਤਾ ਜਾਵੇ। ਅੱਜ ਡੀਐਸਪੀ ਸਾਹਿਬ ਨੇ ਚਲੋ ਬਹੁਤ ਵਧੀਆ ਗੱਲਾਂ ਕੀਤੀਆਂ ਵਾ, ਸਾਨੂੰ ਕੁਛ ਆਸ ਆ 100% ਵੀ ਇਹ ਨਸ਼ਾ ਜਿਹੜਾ ਵਾ ਬੰਦ ਕੀਤਾ ਜਾਊਗਾ।
ਕੀ ਪ੍ਰਸ਼ਾਸਨ ਤੋਂ ਕੀ ਅਪੀਲ ਕੀ ਕਰਨੀ ਚਾਹੋਗੇ?
ਸ਼ਾਸਨ ਨੇ ਤਾਂ ਬਹੁਤ ਵਿਸ਼ਵਾਸ ਦਵਾਇਆ ਅੱਜ ਵੀ ਨਸ਼ਾ ਜਿਹੜਾ ਵਾ, ਇਹ ਜਿਹੜੇ ਨਸ਼ਾ ਤਸਕਰ ਆ ਇਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ ਤੇ ਨਸ਼ੇ ਦਾ ਜਿਹੜਾ ਵਾ ਬਿਲਕੁਲ ਕੰਮ ਜਿਹੜਾ ਵਾ ਠੱਪ ਕਰਾਂਗੇ ਸਭਰਾਵਾਂ ਦੇ ਵਿੱਚੋਂ, ਤੇ ਸਾਨੂੰ ਬਹੁਤ ਆਸ ਆ ਵੀ ਇਹ ਨਸ਼ਾ ਜਿਹੜਾ ਵਾ ਸਭਰਾਵਾਂ 'ਚ ਮੁਕਾਉਣਗੇ।
ਨਾ ਜੀ, ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ।
ਜਿਵੇਂ ਕਿ ਅੱਜ ਡੀਐਸਪੀ ਪੱਟੀ ਵੱਲੋਂ ਪਬਲਿਕ ਮੀਟਿੰਗ ਕੀਤੀ ਗਈ ਹੈ ਪਿੰਡ ਸਭਰਾ ਵਿਖੇ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਅਸੀਂ ਡਿਪਟੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਨਗਰ ਸਭਰਾ ਦੇ ਵਿੱਚ ਆ ਕੇ ਸਾਨੂੰ ਭਰੋਸਾ ਦਵਾਇਆ। ਜਿਹੜੀ ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਦੇ ਵਿੱਚ ਫਸੀ ਆ, ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਜਨਤਾ ਨੂੰ ਵੀ ਨਸ਼ਾ ਤਿਆਗੋ, ਨਸ਼ੇ ਦੇ ਵਿੱਚ ਕੁਛ ਨਹੀਂ ਪਿਆ। ਐਵੇਂ ਮੌਜੂਦਾ ਸਰਕਾਰ ਨੂੰ ਜੋ ਗਾਲਾਂ ਕੱਢੀ ਜਾਣੀਆਂ, ਉਹ ਵੀ ਅਸੀਂ ਸਹਿਮਤ ਨਹੀਂ। ਅਸੀਂ ਵੀ ਇਸ ਵੇਲੇ ਸਰਕਾਰ ਦੇ ਵਿੱਚ ਆ। ਜਿਹੜਾ ਨਸ਼ਾ ਜ਼ਿਆਦਾ ਵੇਚਦਾ ਉਹ ਵੱਧ ਗਾਲ ਕੱਢਦਾ, ਜਿਹੜਾ ਪੀਂਦਾ ਉਹ ਵੀ ਸਰਕਾਰ ਦੇ ਪੁੱਤ ਪਿੱਟੀ ਜਾਂਦੇ ਆ। ਮੈਂ ਉਹਨਾਂ ਨੂੰ ਇਹ ਗੱਲ ਕਹਿੰਦਾ ਵੀ ਜੇ ਤੁਸੀਂ ਸਰਕਾਰ ਨੂੰ ਕਹਿ ਸਕਦੇ, ਸਰਕਾਰ ਤੁਹਾਡੇ ਘਰੇ ਤਾਂ ਦੇਣ ਨਹੀਂ ਆਉਂਦੀ ਨਸ਼ੇ। ਇਸ ਕਰਕੇ ਆਪਦੇ ਘਰ 'ਤੇ ਕੰਟਰੋਲ ਕਰੋ, ਅਸੀਂ ਵੀ ਤੁਹਾਡਾ ਸਹਿਯੋਗ ਦੇਵਾਂਗੇ। ਜੋ ਸਾਨੂੰ ਡਿਪਟੀ ਸਾਹਿਬ ਨੇ ਅੱਜ ਭਰੋਸਾ ਦਵਾਇਆ, ਅਸੀਂ ਇਸ ਭਰੋਸੇ 'ਤੇ ਪੂਰਾ ਪੂਰਾ ਯਕੀਨ ਕਰਦੇ ਹਾਂ ਵੀ ਠੱਲ ਪਾਈ ਜਾਊਗੀ ਨਸ਼ੇ ਨੂੰ।
ਮੇਰਾ ਜਸਪਾਲ ਸਿੰਘ ਭੁੱਲਰ।
ਹਾਂਜੀ, ਕੀ ਕਹਿਣਾ ਚਾਹੁੰਦੇ ਜੇ ਅੱਜ ਇੱਥੇ ਪਬਲਿਕ ਮੀਟਿੰਗ ਕੀਤੀ ਗਈ ਡੀਐਸਪੀ ਪੱਟੀ ਵੱਲੋਂ?
ਅੱਜ ਮਾਨਯੋਗ ਡੀਐਸਪੀ ਪੱਟੀ ਸਰਦਾਰ ਕੰਵਲਪ੍ਰੀਤ ਸਿੰਘ ਜੀ ਆਪਣੇ ਉਚੇਚੇ ਤੌਰ ਤੇ ਪਿੰਡ ਸਭਰਾ ਪਹੁੰਚੇ ਸੀਗੇ, ਜੋ ਕਿ ਪੰਚਾਇਤ ਘਰ ਦੇ ਵਿੱਚ ਮੀਟਿੰਗ ਰੱਖੀ ਗਈ ਸੀ। ਇਹ ਮੀਟਿੰਗ ਦੇ ਵਿੱਚ ਲਗਭਗ ਟੋਟਲੀ ਮੋਹਤਬਰ ਸੀ ਹਰ ਇੱਕ ਪਾਰਟੀ ਦੇ, ਪਰ ਉਹ ਵਿਸ਼ਵਾਸ ਵੀ ਦਵਾ ਕੇ ਗਏ ਆ ਵੀ ਅਸੀਂ ਜਿਹੜਾ ਨਸ਼ਾ ਇਹ ਬੰਦ ਕਰਾਂਗੇ। ਪਰ ਇੱਕ ਬੜੇ ਦੁੱਖ ਵਾਲੀ ਗੱਲ ਆ ਵੀ ਲਗਭਗ ਜਿਹੜੇ ਮੋਹਤਬਰਾਂ ਦੀ ਮੀਟਿੰਗ ਸੀਗੀ, ਵਿੱਚ ਹੀ ਲਗਭਗ ਸਾਡੇ ਉਹ ਨਸ਼ੇ ਵਾਲੇ ਤੁਰੇ ਫਿਰਦੇ ਸੀ। ਮੈਨੂੰ ਇਸ ਗੱਲ ਦੀ ਹੈਰਾਨਗੀ ਹੈ ਵੀ ਉਹਨਾਂ ਨੂੰ ਪਤਾ ਨਹੀਂ ਕਿਹੜਾ ਬੁਲਾ ਲੈਂਦਾ। ਅਸਕਰ ਤੇ ਕਿਸੇ ਦੇ ਕਿਤੇ ਨਾ ਕਿਤੇ ਕਿਸੇ ਮੋਹਤਬਰ ਦੇ ਵਿੱਚ ਹੱਥ ਹੈ।
ਕੀ ਲੱਗਦਾ ਕਿ ਤੁਹਾਨੂੰ ਕੋਈ ਇਸ ਚੀਜ਼ ਦਾ ਹੁਣ ਅਸਰ ਹੋਵੇਗਾ? ਮੀਟਿੰਗ ਕੋਈ ਇਹ ਨਾ ਤਾਂ ਪਹਿਲੀ ਹੈ ਤੇ ਨਾ ਕੋਈ ਇਹ ਆਖਰੀ ਹੈ। ਕੀ ਲੱਗਦਾ ਕਿ ਇਸ ਨਾਲ ਕੋਈ ਅਸਰ ਪਵੇਗਾ?
ਅੱਜ ਜੋ ਡੀਐਸਪੀ ਸਾਹਿਬ ਦੀਆਂ ਗੱਲਾਂ ਤੋਂ ਅੱਗਾ ਜਾਂ ਜਿਵੇਂ ਪੰਜਾਬ ਸਰਕਾਰ ਐਕਸ਼ਨ ਲੈਣ ਜਾ ਰਹੀ ਆ, ਉਮੀਦ ਕਰਦੇ ਹਾਂ ਵੀ ਵਧੀਆ ਪ੍ਰਦਰਸ਼ਨ ਕਰਨਗੇ, ਪਰ ਜਿਹੜਾ ਸਖਤੀ ਨਾਲ ਨਜਿੱਠਣਾ ਪਊਗਾ, ਕਿਉਂਕਿ ਬਹੁਤ ਜ਼ਿਆਦਾ ਇਹ ਜਿਹੜੀ ਨਸ਼ੇ ਦੀ ਦਲਦਲ ਵੱਧ ਚੁੱਕੀ ਹੈ।
ਪਿੰਡ ਸਭਰਾ ਵਿੱਚ ਮੇਰਾ ਮੇਨ ਪਬਲਿਕ ਜਾਂ ਮੋਤਬਰਾਂ ਨਾਲ ਮੀਟਿੰਗ ਕਰਨ ਦਾ ਮੁੱਖ ਮਕਸਦ ਜਿਹੜਾ ਸੀ, ਜਿਹੜਾ ਅੱਜ ਦੇ ਦਿਨ ਦਾ ਸਭ ਤੋਂ ਮੇਨ ਮੁੱਦਾ ਬਣਿਆ ਪਿਆ ਡਰੱਗ, ਨਸ਼ਾ, ਚਾਹੇ ਉਹ ਸਿੰਥੈਟਿਕ ਡਰੱਗ ਆ, ਚਾਹੇ ਦੂਸਰਾ ਹੈ, ਚਾਹੇ ਇੰਜੈਕਸ਼ਨਸ ਆ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਅਤੇ ਪਬਲਿਕ ਦਾ ਸਾਥ ਲੈਣ ਵਾਸਤੇ ਵੀ ਸਾਰੇ ਜਿਹੜੇ ਮੋਤਬਰ ਆ, ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਾਥ ਦੇਣ ਅਤੇ ਜਿਹੜੇ ਕੁਝ ਥੋੜ੍ਹੀਆਂ ਜਿਹੀਆਂ ਗੰਦੀਆਂ ਮੱਛੀਆਂ ਪਿੰਡਾਂ 'ਚ, ਬਹੁਤੀਆਂ ਨਹੀਂ ਹੈਗੀਆਂ, ਬਟ ਦੋ ਦੋ ਤਿੰਨ ਤਿੰਨ ਜਾਂ ਚਾਰ ਹੋਣਗੀਆਂ, ਇਹਨਾਂ ਨੂੰ ਫੜ ਕੇ ਅਤੇ ਅੰਦਰ ਦਿੱਤਾ ਜਾਵੇ। ਇਸੇ ਮਕਸਦ ਨਾਲ ਮੈਂ ਜਿਹੜਾ ਇੱਥੇ ਮੀਟਿੰਗ ਕਰਨ ਆਇਆ।
ਸਰ।
ਸਰ, ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪਿੰਡ ਸਭਰਾ ਦੇ ਵਿੱਚ ਨਸ਼ਾ ਸ਼ਰੇਆਮ ਵਿਕਦਾ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ। ਜਦੋਂ ਚੌਂਕੀ ਜਾਂ ਥਾਣੇ ਜਾਈਦਾ ਤੇ ਕਹਿੰਦੇ ਕਿ ਮੁਲਾਜ਼ਮ ਹੀ ਨਹੀਂ ਹੈਗੇ ਇੱਥੇ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨਹੀਂ, ਮੁਲਾਜ਼ਮ ਦੀ ਪ੍ਰੋਬਲਮ ਜ਼ਰੂਰ ਹੈਗੀ ਸੀ ਇੱਥੇ ਨਾ। ਫੋਰਸ ਦੀ ਡਿਊਰਿੰਗ ਦਾ ਇਲੈਕਸ਼ਨ ਜਿਹੜੀ ਸੀ ਨਾ, ਉਦੋਂ ਫੋਰਸ ਸਾਡੀ ਕਰੀਬ 600-700 ਬੰਦਾ ਜਿਹੜਾ ਸੀ ਆਊਟ ਆਫ ਸਟੇਟ ਗਿਆ ਸੀ।
ਜੀ।
ਹੋਮਗਾਰਡ ਤੇ ਇੱਕ 400 ਬੰਦਾ ਸਾਡਾ ਜਿਹੜਾ ਸ਼ੰਭੂ ਬੈਰੀਅਰ 'ਤੇ ਗਿਆ ਹੈ। ਉਹਦੇ ਕਰਕੇ ਸਾਨੂੰ ਪ੍ਰੋਬਲਮ ਜ਼ਰੂਰ ਹੈਗੀ ਸੀ, ਬਟ ਹੁਣ ਇਹ ਜਿਹੜੀ ਆ ਸਟਰੈਂਥ ਪੂਰੀ ਕਰ ਦੇਣ ਲੱਗੇ ਆ ਜਲਦੀ।
ਸਰ, ਇੱਕ ਵੇਖਿਆ ਜਾਵੇ ਤਾਂ ਮਾਈਨਿੰਗ ਜਿਹੜੀ ਫੁੱਲ ਜ਼ੋਰਾਂ 'ਤੇ ਹੋ ਰਹੀ ਹੈ, ਚੌਂਕੀ ਦੇ ਬੂਹੇ ਅਗਾੜੀ ਘੜੁੱਕੇ ਤੇ ਟਰਾਲੇ ਭਰ ਭਰ ਕੇ ਜਾ ਰਹੇ ਆ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨਹੀਂ, ਇੱਥੇ ਮਾਈਨਿੰਗ ਜਿਹੜੀ ਆ, ਦੋ ਤੇ ਖੱਡਾਂ ਜਿਹੜੀਆਂ ਲੀਗਲ ਆ, ਜੱਲੋਕੇ ਵਾਲੀ ਤੇ ਇੱਕ ਸੈਕਿੰਡ ਦੂਸਰੀ ਦਾ।
ਨਹੀਂ ਸਰ, ਸਭਰਾ ਦੇ ਵਿੱਚ ਹੀ ਹੋ ਰਹੀ ਹੈ।
ਨਹੀਂ, ਜਿਹੜਾ ਵੀ ਸਾਡੇ ਧਿਆਨ 'ਚ ਆਉਂਦਾ ਉਹਨੂੰ ਸਪੇਅਰ ਨਹੀਂ ਕਰਦੇ ਫਿਰ।
ਹਾਂਜੀ।
ਉਹਨੂੰ ਫਿਰ ਮੌਤ 'ਤੇ ਪਰਚਾ ਹੀ ਹੁੰਦਾ ਹੈ, ਅੰਦਰ ਹੀ ਦਿੱਤਾ ਜਾਂਦਾ, ਉਹਦਾ ਵਹੀਕਲ ਵੀ ਨਹੀਂ ਛੁੱਟਦਾ ਜਲਦੀ।
ਸਰ, ਪਿੰਡ ਵਾਲਿਆਂ ਦਾ ਇਹ ਕਹਿਣਾ ਹੈ ਕਿ ਬਾਰ-ਬਾਰ ਮੀਟਿੰਗ ਕਰਨ ਤੋਂ ਬਾਵਜੂਦ ਵੀ ਪਰ ਨਸ਼ਿਆਂ 'ਤੇ ਕੋਈ ਕੰਟਰੋਲ ਨਹੀਂ ਹੋਇਆ ਅਜੇ ਤੱਕ।
ਦੇਖੋ, ਐਫਰਟਸ ਕਰਨੀਆਂ ਜਿਹੜੀਆਂ ਉਹ ਸਾਡਾ ਮੇਨ ਮੁੱਦਾ ਰਹਿਣਾ ਚਾਹੀਦਾ। ਕੋਸ਼ਿਸ਼ ਜਿਹੜੀ ਹੈ ਉਹ ਜਾਰੀ ਰਹਿਣੀ ਚਾਹੀਦੀ ਹੈ। ਕੋਸ਼ਿਸ਼ ਕਰਾਂਗੇ ਤੇ ਕੰਟਰੋਲ ਵੀ ਹੋਊਗਾ, ਅਤੇ ਜੇ ਵਿਹਲੇ ਬੈਠੇ ਰਹਾਂਗੇ ਹੱਥ 'ਤੇ ਹੱਥ ਰੱਖ ਕੇ ਤਾਂ ਫਿਰ ਤਾਂ ਕੁਛ ਵੀ ਨਹੀਂ ਹੋਣਾ। ਮੇਰਾ ਆਉਣ ਦਾ ਮਕਸਦ ਤਾਂ ਇਹੋ ਹੀ ਆ। ਹੁਣ ਮੈਨੂੰ ਕਾਫੀ ਗੱਲਾਂ ਦਾ ਪਤਾ ਲੱਗਾ ਹੈ। ਮੇਰੇ ਖਿਆਲ ਆ ਵੀ ਜਿਹੜੇ ਇਹ ਤਿੰਨ ਚਾਰ ਬੰਦੇ ਆ ਜਿਹੜੇ ਮੇਨ ਡਰੱਗ ਪੈਡਲਰ ਆ, ਇਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ ਵਿਦਨ ਵੀਕ।
ਸਰ, ਕੋਈ ਪੁਰਾਣੇ ਮੁਲਾਜ਼ਮਾਂ ਦਾ ਵੀ ਵਿੱਚ ਨਾਂ ਆ ਰਿਹਾ ਕਿ ਨਸ਼ੇ ਦੇ ਸੌਦਾਗਰ ਨਾਲ ਰਲੇ ਹੋਏ ਆ ਨਾ।
ਨਹੀਂ, ਜੇ ਕੋਈ ਇਹੋ ਜਿਹਾ ਮੁਲਾਜ਼ਮ ਪਾਇਆ ਜਾਊਗਾ, ਕਿਸੇ ਨਾਲ ਕੋਈ ਰਿਲੇਟਡ ਹੋਇਆ, ਜਦੋਂ ਕੋਈ ਬੰਦਾ ਫੜਿਆ ਜਾਂਦਾ ਤੇ ਜੇ ਕੋਈ ਇਹੋ ਜਿਹੀ ਗੱਲ ਸਾਡੇ ਸਾਹਮਣੇ ਆਈ, ਉਹਨੂੰ ਸਪੇਅਰ ਨਹੀਂ ਕੀਤਾ ਜਾਊਗਾ ਮੁਲਾਜ਼ਮ ਨੂੰ, ਉੱਤੇ ਵੀ ਕਾਰਵਾਈ ਹੋਊਗੀ, ਬਰਾਬਰ ਦੀ ਕਾਰਵਾਈ ਹੋਊਗੀ।
ਓਕੇ।
ਸਰ, ਕੀ ਭਰੋਸਾ ਦਿੱਤਾ ਗਿਆ ਪਿੰਡ ਵਾਸੀਆਂ ਨੂੰ?
ਹਾਂਜੀ।
ਕੀ ਭਰੋਸਾ ਦਿੱਤਾ ਗਿਆ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਤੇ ਇਹੋ ਹੀ ਭਰੋਸਾ ਦਿੱਤਾ ਗਿਆ ਵੀ ਜਿਹੜੀਆਂ ਗੰਦੀਆਂ ਮੱਛੀਆਂ ਫੜ ਕੇ ਅੰਦਰ ਦੇਵਾਂਗੇ ਹਫ਼ਤੇ 10 ਦਿਨ ਦੇ ਵਿੱਚ ਵਿੱਚ।
ਜੀ। ਸਰ, ਇੱਕ ਗੁਰਭੇਜ ਸਿੰਘ ਨੇ ਬਾਈ ਨੇਮ ਦਰਖਾਸਤ ਦਿੱਤੀ ਆ, ਬਾਈ ਨੇਮ ਨਾਂ ਲਿਖ ਕੇ ਦਿੱਤੇ ਉਹਨਾਂ ਨੂੰ, ਕਿੰਨੇ ਦਿਨਾਂ ਤੱਕ ਉਹ?
ਉਹ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ।
ਜੀ।
ਨਾ ਮੇਰੇ ਕੋਲ ਆ ਗਏ, ਉਹ ਹੀ ਅੰਦਰ ਦੇਵਾਂਗੇ।